ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਜਾਇਜ਼ ਸੀਵਰੇਜ ਦਾ ਕਨੈਕਸ਼ਨ ਜੋੜਿਆ ਜਾ ਰਿਹਾ ਹੈ। ਬਾਈ, ਤੁਹਾਨੂੰ ਕਿਹਨੇ ਲਾਇਆ ਸੀਗਾ?
ਇਹ ਸਰਕਾਰੀ ਬੰਦੇ ਆ।
ਸਰਕਾਰੀ।
ਰੋਕਣ ਵਾਲੇ ਆ, ਇਹ ਰੋਕਣ ਵਾਲੇ ਆ।
ਠੀਕ ਹੈ।
ਪ੍ਰਾਪਰਟੀ ਡੈਮੇਜ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਿ ਵਿਦਆਊਟ ਪਰਮਿਸ਼ਨ ਇਹਨਾਂ ਨੇ ਸਰਕਾਰੀ ਪ੍ਰਾਪਰਟੀ ਨੂੰ ਡੈਮੇਜ ਕਿਉਂ ਕੀਤਾ ਕਰਦੇ ਆ, ਕਿ ਇਸ ਤੇ ਸਰਕਾਰੀ ਕਾਰਵਾਈ ਕੀਤੀ ਜਾਵੇ ਜੀ, ਤਾਂ ਕਿ ਇਹ ਬਾਰ-ਬਾਰ ਜਿਹੜਾ ਕੰਮ ਹੋ ਰਿਹਾ, ਅੱਜ ਬਾਰ-ਬਾਰ ਰੋਕਦੇ, ਦੋ ਵਾਰ ਪਹਿਲਾਂ ਰੋਕਦੇ, ਪਰ ਕਦ ਬਾਅਦ ਚ ਬਿਨਾਂ ਪਰਮਿਸ਼ਨ ਤੋਂ ਲੋ- ਰੋਕ ਲਾ ਦੇ ਤੇ ਉਸ ਤੋਂ ਬਾਅਦ ਕੌਣ ਜ਼ਿੰਮੇਵਾਰ ਹੋਏਗਾ? ਪਰਮਾਨੈਂਟ ਰੋਕਿਆ ਜਾਵੇ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਸਰ, ਵਿਨੇ ਸ਼ਰਮਾ ਹੈ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ ਗੁਰੂ ਤੇਗ ਬਹਾਦਰ ਨਗਰ।
ਕੀ ਗੱਲਬਾਤ ਹੋਈ ਹੈ?
ਇੱਥੇ ਇੱਕ ਨਜਾਇਜ਼ ਪਿੱਛੇ ਬਿਲਡਰ ਹੈਗਾ ਜੀ ਤੇ ਇੱਥੇ ਇਲੀਗਲ ਕਨੈਕਸ਼ਨ ਜੋੜ ਰਿਹਾ ਸੀਗਾ ਤੇ ਇਹ ਕਨੈਕਸ਼ਨ ਜੋੜਨ ਤੋਂ ਰੋਕਿਆ ਜਾ ਰਿਹਾ ਸੀਗਾ।
ਹੂੰ। ਹੂੰ। ਹੂੰ।
ਤੇ ਪਹਿਲਾਂ ਤੇ ਇਹ ਰੁਕ ਨਹੀਂ ਰਹੇ ਸੀਗੇ, ਫਿਰ ਆਪਾਂ ਸਰਕਾਰੀ ਅਫਸਰ ਬੁਲਾਏ ਮੌਕੇ ਤੇ, ਤੇ ਉਹਨਾਂ ਦੇ ਆਉਣ ਤੋਂ ਬਾਅਦ ਇਹਨਾਂ ਨੇ ਆਪਣਾ ਇਲੀਗਲ ਕਨੈਕਸ਼ਨ ਰੋਕਿਆ।
ਹੂੰ।
ਹੁਣ ਇਹਨਾਂ ਨੂੰ ਕਿਹਾ ਕਿ ਇਹਨੂੰ ਬੰਦ ਕਰੋ ਤੇ ਬੰਦ ਵੀ ਨਹੀਂ ਕਰ ਰਹੇ ਸੀਗੇ।
ਤੁਸੀਂ ਪਹਿਲਾਂ ਇਹਦੀ ਕੰਪਲੇਂਟ ਕੀਤੀ ਸੀਗੀ?
ਮੌਕੇ ਤੇ ਆਏ ਹੋ ਜੀ ਸਟਾਫ ਅਫਸਰ ਖੜੇ ਆ ਜੀ,
ਕੰਪਲੇਂਟ ਅਸੀਂ ਸਰਕਾਰੀ ਮੌਕੇ ਤੇ ਅਫਸਰ ਆਏ ਹੋਏ ਆ, ਖੜੇ ਹੋਏ ਇਸ ਟਾਈਮ
ਹੂੰ।
ਮੌਕੇ ਤੇ ਆਏ ਹੋਏ ਆ।
ਇੱਥੇ ਜੇਈ ਸਾਹਿਬ ਖੜੇ ਆ, ਸਾਰੇ ਜਣੇ ਖੜੇ ਹੋਏ ਜੀ, ਸਾਰੇ ਮੁਹੱਲੇ ਦੇ ਵਾਸੀ ਹੈ ਇੱਥੇ ਜੀ, ਕੋਈ ਬਾਹਰਲਾ ਨਹੀਂ ਹੈ ਜੀ।
ਜੀ। ਅਮਨ ਜੀ, ਕੀ ਗੱਲਬਾਤ ਹੋਈ ਹੈ?
ਇਹ ਜੀ ਮਹੱਲਾ ਨਿਵਾਸੀਆਂ ਦੇ ਫੋਨ ਆਏ ਬਾਰ-ਬਾਰ, ਮੈਂ ਵੀ ਕਿਤੇ ਬਾਹਰ ਸੀਗਾ, ਵੀ ਇੱਥੇ ਨਜਾਇਜ਼ ਕਨੈਕਸ਼ਨ ਹੋ ਰਿਹਾ ਸੀ ਸੀਵਰੇਜ ਦਾ। ਤਾਂ ਇਹਦੀ ਮੌਕੇ ਤੇ ਅਫਸਰ ਸਾਹਿਬਾਨਾਂ ਨੂੰ ਕੰਪਲੇਂਟ ਕੀਤੀ ਗਈ।
ਹੂੰ।
ਈਓ ਸਾਹਿਬ ਨਾਲ ਗੱਲ ਕਰੀ ਤਾਂ ਉਹਨਾਂ ਨੇ ਸੀਵਰੇਜ ਦੇ ਜੇਈ ਸਾਹਿਬ ਗੁਰਮੀਤ ਜੀ, ਉਹਨਾਂ ਨੂੰ ਭੇਜਿਆ।
ਹੂੰ।
ਆਪਣੇ ਬਿਲਡਿੰਗ ਇੰਸਪੈਕਟਰ ਸਾਹਿਬ, ਡੀਐਮ ਸਾਹਿਬ, ਉਹਨਾਂ ਦੀ ਟੀਮ ਆਈ, ਉਹਨਾਂ ਨੇ ਆ ਕੇ ਦੇਖਿਆ, ਕਾਗਜ਼ ਪੱਤਰ ਚੈੱਕ ਕਰੇ ਤਾਂ ਉਹਨਾਂ ਨੇ ਬੰਦ ਕਰਵਾਤਾ ਜੀ।
ਤਾਂ ਮਤਲਬ ਕਿ ਜੀ ਤੁਸੀਂ ਕਿੰਨੀ ਵਾਰ ਇਹਨਾਂ ਨੇ ਕੰਪਲੀਟ ਕੀਤੀ ਤੁਸੀਂ?
ਦੋ ਦੋ ਤਿੰਨ ਵਾਰ ਪਹਿਲਾਂ ਪਹਿਲਾਂ ਵੀ ਕਰ
ਇਹ ਮਹੱਲਾ ਨਿਵਾਸੀਆਂ ਦੀ ਦੋ ਤਿੰਨ ਵਾਰੀ ਕੰਪਲੇਂਟ ਹੋ ਗਈ ਜੀ ਪਹਿਲਾਂ।
ਹਾਂ।
ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਵੀ ਹੋਣ ਲੱਗਾ ਤਾਂ ਉਸ ਦਿਨ ਵੀ ਟੀਮ ਨੇ ਬੰਦ ਕਰਵਾ ਕੇ ਗਏ ਜੀ। ਅੱਜ ਫੇਰ ਹੋਣ ਲੱਗੇ ਜੀ, ਅੱਜ ਫੇਰ ਟੀਮ ਬੰਦ ਕਰਵਾ ਕੇ।
ਤੇ ਇਸ ਤੇ ਐਕਸ਼ਨ ਕਿਉਂ ਨਹੀਂ ਹੁੰਦਾ ਜੀ, ਜਦੋਂ ਆਪਾਂ ਬਾਰ-ਬਾਰ ਕੰਪਲੀਟ ਕਰਦੇ ਹਾਂ?
ਜੇਈ ਸਾਹਿਬ ਖੜੇ ਆ ਜੀ ਮੌਕੇ ਤੇ, ਇਹਨਾਂ ਨੇ ਸਾਰੀ ਫੁਟੇਜ ਦੇਖ ਲਈ, ਸਾਰਾ ਕੁਝ ਦੇਖ ਲਿਆ, ਈਓ ਸਾਹਿਬ ਦੀ ਵੀ ਨੌਲੇਜ ਹੈ। ਜੋ ਅਸੀਂ ਵੀ ਇਹੀ ਮੰਗ ਕਰਦੇ ਹਾਂ ਵੀ ਬਾਰ-ਬਾਰ ਕਹਿਣ ਦੇ ਵੀ ਐਕਸ਼ਨ ਕਿਉਂ ਨਹੀਂ ਹੋ ਰਿਹਾ। ਹੁਣ ਅਸੀਂ ਆਸ ਵੀ ਕਰਦੇ ਹਾਂ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਹੁਣ ਵੀ ਨਾ ਕੋਈ ਪ੍ਰੋਟੈਸਟ ਜਾਇਆ, ਫਿਰ ਲੋਕਾਂ ਦਾ ਅਫਸਰਸ਼ਾਹੀ ਤੋਂ ਵਿਸ਼ਵਾਸ ਉੱਠੂਗਾ ਜੀ।
ਨਾਮ ਹੈ ਜੀ?
ਅਜੀਤ ਸਿੰਘ।
ਕਿਹੜੀ ਕਲੋਨੀ 'ਚ ਰਹਿੰਦੇ ਹੋ ਤੁਸੀਂ?
ਅ, ਗੁਰੂ ਤੇਗ ਬਹਾਦਰ ਨਗਰ, ਜਿੱਥੇ ਅਸੀਂ ਖੜੇ ਹਾਂ।
ਜੀ।
ਅ, ਮੈਂ ਅਜੀਤ ਸਿੰਘ ਹਾਂ ਮੈਂ।
ਹੂੰ।
ਅ, ਸਭ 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 ਤੋਂ ਪਹਿਲਾਂ ਤਾਂ ਮੈਂ ਇਹ ਦੱਸਣ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ
ਨਾਲ ਘਰ ਹੈ ਜੀ ਇਹਨਾਂ ਦਾ। ਧੰਨਵਾਦ ਛੱਡੋ ਜੀ, ਸਿੱਧੀ ਗੱਲ ਕਰੋ।
ਹੂੰ।
ਕਿ ਇਹ ਅਨਆਥੋਰਾਈਜ਼ ਕੰਮ ਹੋ ਰਿਹਾ ਸੀਗਾ ਔਰ ਅਸੀਂ ਜੇਈ ਸਾਹਿਬ ਦਾ ਔਰ ਸਾਡੇ ਐਮਸੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮੌਕੇ ਤੇ ਮਤਲਬ ਕਿ ਸਾਡੀ ਮਤਲਬ ਕਿ ਗੱਲ ਨੂੰ ਸੁਣਿਆ ਔਰ ਕੰਮ ਬੰਦ ਕਰਾਇਆ।
ਹੂੰ। ਹੂੰ।
ਲੇਕਿਨ ਇਹ ਆਥੋਰਾਈਜ਼ ਮਤਲਬ ਕਿ ਕੰਮ ਹੋ ਰਿਹਾ ਸੀਗਾ, ਬਿਲਕੁਲ ਆਥੋਰਾਈਜ਼ ਕੰਮ ਹੋ ਰਿਹਾ ਸੀਗਾ, ਅਨਆਥੋਰਾਈਜ਼ ਕੰਮ ਹੋ ਰਿਹਾ ਸੀਗਾ।
ਅਨਆਥੋਰਾਈਜ਼ਡ। ਅਨਆਥੋਰਾਈਜ਼ਡ।
ਔਰ ਇਸ ਨੂੰ ਸਾਡੀ ਅਪੀਲ ਹੈ ਕਿ ਇਸ ਨੂੰ ਮਤਲਬ ਕਿ ਹਾਇਰ ਲੈਵਲ ਤੇ ਮਤਲਬ ਕਿ ਇਹਨੂੰ ਇਸ ਗੱਲ ਨੂੰ ਉ- ਉੱਤੇ ਗੱਲ ਲੈ ਕੇ ਜਾਈ ਜਾਏ।
ਸੁਣਿਆ ਜਾਵੇ ਜੀ।
ਐਂਡ ਇਸ ਦਾ ਮਤਲਬ ਜਿੰਨਾ ਵੀ ਹਰਜਾਨਾ ਹੈ, ਫਰਸ਼ ਫਰਸ਼ ਤੋੜਤੇ ਹੈ, ਸੜਕ ਤੋੜਤੀ ਹੈ। ਹਾਲੇ ਦਸ ਦਿਨ ਦਸ ਦਿਨ ਨਹੀਂ ਹੋਏ ਸੜਕ ਬਣਾਈ ਸੀ, ਇੱਥੇ ਘੱਟੋ ਘੱਟ ਲੱਖਾਂ ਰੁਪਈਆ ਗਵਰਨਮੈਂਟ ਦਾ ਨੁਕਸਾਨ ਕਰਤਾ ਇਸ ਬਿਲਡਰ ਨੇ।
ਉਸ ਨੂੰ ਮਤਲਬ ਕਿ ਇੱਕ ਲੀਗਲ ਕਾਰਵਾਈ ਪਾ ਕੇ ਔਰ ਇਹਨੂੰ ਮਤਲਬ ਕਿ ਜਿੰਨਾ ਵੀ ਪੈਸਾ ਗਵਰਨਮੈਂਟ ਦਾ ਨੁਕਸਾਨ ਹੋਇਆ, it should be recovered from the owner of this builder.
Illegal build.
ਕੀ ਨਾਮ ਹੈ?
ਮੇਰਾ ਨਾਮ ਸੁਰਮੁਖ ਸਿੰਘ ਹੈ ਜੀ। ਅਸੀਂ ਇੱਥੇ ਗੁਰਤੇਗ ਬਹਾਦਰ ਮਹੱਲੇ ਦੇ ਨਿਵਾਸੀ ਹਾਂ। ਜਿਹੜਾ ਇਹ ਬਾਰ-ਬਾਰ ਜਿਹੜਾ ਸੜਕ ਇਹ ਤੋੜੀ ਜਾਂਦੀ ਆ, ਕਿਉਂਕਿ ਇਹਨਾਂ ਨੂੰ ਬਾਰ-ਬਾਰ ਇਹ ਕਿਹਾ ਵੀ ਗਿਆ ਵੀ ਜਿਹੜਾ ਹੈਗਾ ਜੇ ਤੁਹਾਡੇ ਕੋਲੇ ਕੋਈ ਪ੍ਰਸ਼ਾਸਨ ਵੱਲੋਂ ਦਿੱਤੇ ਹੋਏ ਕੋਈ ਲੈਟਰ ਹੈ ਜਾਂ ਕੁਝ ਵੀ ਸਾਨੂੰ ਦਿਖਾਇਆ ਜਾਵੇ ਵੀ ਤਾਂ ਕਿ ਜਿਹੜਾ ਹੈਗਾ ਲੀਗਲੀ ਇਸ ਚੀਜ਼ ਨੂੰ ਜੋੜਿਆ ਜਾਵੇ, ਕਿਉਂਕਿ ਦੇਖੋ ਖਰੜ ਦੇ ਵਿੱਚ ਔਰ ਖਾਸ ਤੌਰ ਤੇ ਗੁਰੂ ਤੇਗ ਬਹਾਦਰ ਦੀ ਜਿਹੜੀ ਸੀਵਰੇਜ ਹੈ ਉਹਦੇ ਬਹੁਤ ਮਾੜੇ ਹਾਲਾਤ ਨੇ ਕਿ ਪਹਿਲਾਂ ਹੀ ਅਸੀਂ ਇਹਨਾਂ ਨੂੰ ਦੱਸਿਆ ਕਿ ਜਿਹੜੀ ਸਾਡੀ ਸੀਵਰੇਜ ਹੈ ਉਹ ਆਲਰੇਡੀ ਚੋਕਡ ਆ, ਵੀ ਬਰਸਾਤਾਂ ਦੇ ਵਿੱਚ ਹੀ ਬਹੁਤ ਬੁਰਾ ਹਾਲ ਹੋ ਜਾਂਦਾ, ਵੀ ਜੇਕਰ ਤੁਹਾਡੇ ਹੋਰ ਵੀ ਫਲੈਟ ਸਾਡੇ ਨਾਲ ਜੁੜ ਜਾਣਗੇ ਤਾਂ ਸਾਡੇ ਤਾਂ ਆਲਰੇਡੀ ਪਹਿਲਾਂ ਬਹੁਤ ਬੁਰੀ ਹਾਲਤ ਹੈ, ਵੀ ਜੇ ਤੁਹਾਡੇ ਕੋਲ ਕੋਈ ਲੀਗਲੀ ਹੈਗੇ ਪੇਪਰਸ ਹੈਗੇ ਸਾਨੂੰ ਉਹ ਦਿਖਾ ਦਿਓ। ਪਰ ਜਦੋਂ ਇਹ ਬਾਰ-ਬਾਰ ਨਜਾਇਜ਼ ਤੌਰ ਤੇ ਤਕਰੀਬਨ ਇਹ ਦੂਸਰੀ ਵਾਰ ਟੁੱਟ ਰਹੀ ਹੈ, ਇਹ ਤੇ ਸੜਕ ਵੀ ਇਹ ਤਕਰੀਬਨ ਕਾਫੀ ਵਾਰ ਬਣਾਈ ਜਾ ਚੁੱਕੀ ਹੈ, ਪਰ ਬਾਰ-ਬਾਰ ਜਿਹੜਾ ਹੈਗਾ ਆ ਇਹ ਇਹ ਜੋ ਹੋ ਰਿਹਾ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਵੀ ਸਖਤ ਤੋਂ ਸਖਤ ਐਕਸ਼ਨ ਲੈ ਕੇ ਚਾਹੇ ਉਹ ਬਿਲਡਰ ਦੇ ਖਿਲਾਫ ਉਹ ਲਿੱਤਾ ਜਾਵੇ, ਜੇ ਕੋਈ ਲੀਗਲੀ ਹੈਗਾ ਤਾਂ ਉਸ ਚੀਜ਼ ਨੂੰ ਇਹ ਜਿਹੜਾ ਸੋਲਵ ਕੀਤਾ ਜਾਵੇ।
ਤੀਸਰੀ।
ਹਾਂਜੀ ਜੇਈ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਜੋ ਸਾਡੇ ਧਿਆਨ ਚ ਆਇਆ ਜੀ ਇੱਥੇ ਵੀ ਨਜਾਇਜ਼ ਕਨੈਕਸ਼ਨ ਹੋ ਰਿਹਾ, ਅਸੀਂ ਮੌਕੇ ਤੇ ਆ ਕੇ ਟੀਮ ਭੇਜਤੀ ਤੇ ਬੰਦ ਕਰਾਤਾ। ਐਸਡੀਓ ਸਾਹਿਬ ਵੀ ਮੌਕੇ ਤੇ ਆਪਣੇ ਖੜੇ ਸੀ, ਏਟੀਪੀ ਸਾਹਿਬ।
ਜੀ, ਤੇ ਇੱਕ ਇਹਦੀ ਕੰਪਲੇਂਟ ਕਹਿੰਦੇ ਬਾਰ-ਬਾਰ ਕਰੀ ਹੈ, ਕਿਹੜੇ ਬਿਲਡਰ ਹੈ ਜੀ ਇਹ?
ਇਹ ਇੱਥੇ ਨਾਲ ਹੀ ਫਲੈਟ ਬਣ ਕੰਸਟਰਕਟ ਕਰ ਰਿਹਾ, ਰੱਬੀ ਬਿਲਡਰ ਦੇ ਨਾਮ ਤੇ ਕੋਈ ਬਿਲਡਰ ਕਰ ਹੋ ਰਿਹਾ।
ਉੱਥੋਂ ਪਿੱਛੇ ਤੋਂ ਆ ਰਿਹਾ ਸੀ ਕੱਟਦੇ ਹੋਏ ਇਹ।
ਅਨਆਥੋਰਾਈਜ਼ਡ ਉੱਥੋਂ ਮਤਲਬ ਕਿ ਉਹਨਾਂ ਨੇ ਕਨੈਕਸ਼ਨ ਜੋੜਿਆ ਜਾ ਰਿਹਾ ਸੀ, ਪਿੱਛੋਂ ਕਨੈਕਸ਼ਨ ਜੋੜਿਆ ਔਰ ਅਨਆਥੋਰਾਈਜ਼ਡ ਹੈ, ਉੱਥੋਂ ਤੋਂ ਲਾ ਕੇ ਇੱਥੇ ਤੱਕ ਮਤਲਬ ਕਿ
ਕਨੈਕਸ਼ਨ ਜੋੜਿਆ ਜਾ ਰਿਹਾ ਸੀਗਾ ਜੀ।
ਉਹ ਪਿੱਛੇ ਅੱਗੇ ਮੇਨ ਹਾਲ ਹੈ ਜੀ।
ਇੱਥੇ ਤੱਕ ਮਤਲਬ ਜਾ ਰਿਹਾ।
ਪਿੱਛੇ ਮੇਨ ਹਾਲ ਦੇ ਨਾਲ ਜੋੜ ਰਹੇ ਸੀਗੇ।